ਮਤਲਬ ਆਪਾਂ ਆਪਣੀ ਗੱਲ ਕਰੀਏ ਹਨਾ, ਪੰਜਾਬੀਆਂ ਦੀ ਕਰੀਏ, ਖਾਸ ਕਰਕੇ ਸਿੱਖਾਂ ਦੀ ਕਰੀਏ, ਵੀ ਜਿਹੜੇ ਆ ਬਲੌਗਰ ਨੇ ਆਪਾਂ ਦੇਖਦੇ ਆ, ਜਿਹੜਾ ਕੋਈ ਚੰਗਾ ਕੰਟੈਂਟ ਰੱਖਦੇ ਨੇ, ਕੋਈ ਸਮਾਜ ਦੇ ਸਮਾਜ ਨੂੰ ਸੁਨੇਹਾ ਦੇਣ ਦੇ ਲਈ, ਬਹੁਤ ਨੇ ਉਹਨਾਂ ਦੇ ਕਿਹੜੇ ਵਿਊ ਨਹੀਂ ਹੁੰਦੇ, ਬਹੁਤ ਵਿਊ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਲੋਕ ਉਹਨਾਂ ਨੂੰ ਸੁਣਦੇ ਆ। ਪਰ ਬਹੁਤਾਂਤ ਆਪਾਂ ਦੇਖ ਰਹੇ ਹਾਂ ਵੀ ਲੋਕ ਨੇ ਜਿਨ੍ਹਾਂ ਨੇ ਆਪਣੇ Bedroomਾਂ ਤੱਕ ਕਮਰੇ ਕੈਮਰੇ ਜਿਹੜੇ ਨੇ ਉਹ ਵਾੜ ਲਏ ਨੇ, ਆਪਣੇ ਬਾਥਰੂਮਾਂ ਤੱਕ ਕੈਮਰੇ ਵਾੜ ਲਏ ਨੇ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਸ਼ਰੇਆਮ ਨਿਲਾਮ ਕਰ ਰਹੇ ਨੇ। ਤੁਸੀਂ ਬਲੌਗ ਦੇਖੋ, ਹੁਣ ਜਦੋਂ ਦਾ ਰੌਲਾ ਪਿਆ ਕੋਈ ਸਰਚ ਕਰਕੇ ਵੇਖਿਆ ਅਸੀਂ, ਕਿਉਂਕਿ ਸਟੱਡੀ ਕਰਨਾ ਪੈਂਦਾ ਤੁਹਾਨੂੰ ਜਦੋਂ ਤੁਸੀਂ ਕਿਸੇ ਚੀਜ਼ ਤੇ ਗੱਲ ਕਰਦੇ ਹੋ, ਬੋਲਦੇ ਹੋ, ਉਸ ਵਿਸ਼ੇ ਨੂੰ ਲੋਕਾਂ ਸਾਹਮਣੇ ਰੱਖਦੇ ਹੋ ਤਾਂ ਤੁਹਾਨੂੰ ਉਹ ਸਟੱਡੀ ਕਰਨਾ ਪੈਂਦਾ। ਜਿਹੜਾ ਸਟੱਡੀ ਕੀਤਾ ਉਹਦੇ ਵਿੱਚ ਅਸੀਂ ਇੱਕ ਚੀਜ਼ ਮੈਂ ਨੋਟ ਕੀਤੀ, ਜਿਹੜੇ ਬਲੌਗ ਬਣਦੇ ਨੇ, ਆ ਜਿਹੜੇ ਬਲੌਗਰ ਉੱਠੇ ਨੇ, ਜਿਨ੍ਹਾਂ ਦੇ ਆਨੰਦ ਕਾਰਜ ਜਦੋਂ ਹੁੰਦੇ ਨੇ, ਵਿਆਹ ਹੁੰਦੇ ਨੇ, ਉਹ ਉਦੋਂ ਹੀ ਸ਼ੁਰੂ ਕਰ ਦਿੰਦੇ ਆ ਕੈਮਰਾ ਕੈਮਰੇ ਸਾਹਮਣੇ ਆਪਣੀ ਵਾਈਫ ਨੂੰ ਲਿਆਉਣਾ, ਤੇ ਲਿਆ ਕੇ ਤੇ ਜੋ ਉਹਨਾਂ ਦੇ ਪ੍ਰਾਈਵੇਟ ਪਲ ਨੇ, ਉਹਨਾਂ ਦੀ ਪ੍ਰਾਈਵੇਸੀ ਆ, ਸਾਰਾ ਕੁਝ ਸੋਸ਼ਲਾਈਜ਼ ਕਰੀ ਜਾਂਦੇ ਨੇ। ਮਾਂ ਪਿਓ ਨੂੰ ਸੋਸ਼ਲਾਈਜ਼ ਕਰੀ ਜਾਂਦੇ ਨੇ, ਭੈਣ ਭਰਾਵਾਂ ਨੂੰ ਸੋਸ਼ਲਾਈਜ਼ ਕਰੀ ਜਾਂਦੇ ਨੇ, ਆਪਣੇ ਹਰ ਇੱਕ ਗੱਲ ਘਰ ਦੀ ਨਿੱਕੀ ਤੋਂ ਲੈ ਕੇ ਵੱਡੀ ਸੋਸ਼ਲਾਈਜ਼ ਕਰੀ ਜਾਂਦੇ ਨੇ। ਮੇਰਾ ਕਹਿਣ ਦਾ ਭਾਵ ਕੋਈ ਪ੍ਰਾਈਵੇਸੀ ਨਹੀਂ ਕਿਸੇ ਤਰ੍ਹਾਂ ਦੀ। ਲਾਈਵ ਦੇ ਲਾਈਵ ਤਾਂ ਆਪਾਂ ਕਰ ਰਹੇ ਹਾਂ, ਪਰ ਫੋਨ ਬਹੁਤ ਆਉਂਦੇ ਨੇ ਵਿੱਚ। ਚਲੋ ਰਹੋ ਵਿਚਾਰ। ਹੁਣ ਇਹ ਜਿਹੜੀ ਚੀਜ਼ ਆ ਇਹ ਬੜੀ ਖਤਰਨਾਕ ਆ, ਤੇ ਖਤਰਨਾਕ ਨੂੰ ਛੱਡੋ, ਸਭ ਤੋਂ ਮਾੜੀ ਇਹ ਚੀਜ਼ ਆ ਵੀ ਆਪਾਂ ਪੰਜਾਬੀ ਆ, ਸਿੱਖ ਆ, ਅਣਖਾਂ ਵਾਲੇ, ਗੈਰਤਾਂ ਵਾਲੇ ਆ ਇੱਥੇ। ਤੇ ਜੇ ਆਪਾਂ ਆਪਣੇ ਸਿਧਾਂਤ, ਆਪਣੀ ਮਰਿਆਦਾ ਦੀ ਗੱਲ ਕਰੀਏ ਤੇ ਔਰਤ ਦੇ ਸਿਰ ਦੇ ਉੱਤੇ ਚੁੰਨੀ ਆ, ਤੇ ਉਹ ਕਦੀ ਵੀ ਈਵਨ ਆਪਾਂ ਆਪਣੀ ਮਰਿਆਦਾ ਦੀ ਗੱਲ ਕਰੀਏ ਨਾ, ਤੇ ਨੂੰਹ ਕਦੀ ਸਹੁਰੇ ਦੇ ਬਰੋਬਰ ਨਹੀਂ ਸੀ ਬਹਿੰਦੀ ਹੁੰਦੀ। ਮਤਲਬ ਉਹਦੇ ਮੰਜੇ ਦੇ ਉੱਤੇ ਬਹਿਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਸੀ, ਉਹਦੇ ਬਰੋਬਰ ਨਹੀਂ ਸੀ ਬਹਿੰਦੀ। ਤੇ ਜਦੋਂ ਵੀ ਘਰ ਦਾ ਵੱਡਾ, ਭਾਵੇਂ ਉਹ ਜੇਠ ਹੁੰਦਾ ਸੀ ਜਾਂ ਉਹ ਸਹੁਰਾ ਹੁੰਦਾ ਸੀ, ਦਿਓਰ ਹੁੰਦਾ ਸੀ, ਘਰ ਦੇ ਵਿੱਚ ਵੜਦਾ ਸੀ ਘੁੰਗੂਰਾ ਮਾਰ ਕੇ। ਘੁੰਗੂਰਾ ਮਾਰ ਕੇ ਵੜਨ ਦਾ ਮਤਲਬ ਹੁੰਦਾ ਸੀ ਵੀ ਜੇ ਘਰ ਦੇ ਵਿੱਚ ਔਰਤ ਦੇ ਸਿਰ ਤੇ ਚੁੰਨੀ ਨਹੀਂ ਹੈਗੀ ਤੇ ਉਹ ਚੁੰਨੀ ਲੈ ਲੇ। ਹੁਣ ਇਹ ਜਿਹੜਾ ਇਹ ਬਲੌਗਰਾਂ ਦੀ ਖੇਡ ਚੱਲ ਪਈ ਆ, ਇਹਦੇ ਵਿੱਚ ਪ੍ਰਾਈਵੇਸੀ ਤਾਂ ਛੱਡੋ, ਸਤਿਕਾਰ ਹੀ ਭੁੱਲ ਗਏ ਨੇ, ਇੱਜ਼ਤਾਂ ਹੀ ਭੁੱਲ ਗਏ ਆ। ਆਪਣੇ ਸੱਸ ਸਹੁਰੇ ਦੇ ਪ੍ਰਤੀ ਉਹਨਾਂ ਨੂੰ ਟਿੱਚਰਾਂ ਕਰਦੇ ਆ, ਇਦਾਂ ਦੀ ਭਾਸ਼ਾ, ਮੰਦੀ ਸ਼ਬਦਾਵਲੀ ਵਰਤਦੇ ਆ। ਮਤਲਬ ਤੁਸੀਂ ਦੇਖਦੇ ਹੋਵੋਗੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਸੰਗਤ ਦੇ। ਦੂਸਰੀ ਗੱਲ ਕਰਦੇ ਆ ਹੁਣ ਆਪਾਂ ਬਾਣੇ ਵਾਲਿਆਂ ਦੀ, ਆਪਣਿਆਂ ਦੀ, ਜਿਹੜੇ ਬਾਣੇ ਵਾਲਿਆਂ ਨੇ ਵੀ ਖੇਡ ਸ਼ੁਰੂ ਕਰਤੀ ਆ ਹੁਣ ਤਾਂ। ਹੁਣ ਦੇਖਿਆ ਰਜੋਤ, ਬਹੁਤੇ ਬਾਣੇ ਵਾਲੇ ਵੇਖੇ ਬਲੌਗ ਬਣਾਉਣ ਲੱਗ ਪਏ ਆ।
ਬੀਬੀਆਂ ਨੂੰ ਨਾਲ ਲੈ ਕੇ।
ਬੀਬੀ ਬੀਬੀਆਂ ਬਣਾਉਣ ਡੀਆਂ ਸੀ ਜਿਹੜੀਆਂ ਤੁਹਾਨੂੰ ਭੇਜਿਆ ਸੀ।
ਆ ਉਧਰ ਤੇ ਸਿੰਘਾਂ ਨੇ, ਚਲੋ ਹੁਣ ਸਿੰਘ ਜਦੋਂ ਕਿਹਾ ਇਹਨਾਂ ਨੂੰ ਵੀ ਚਲੋ ਥੋੜਾ ਜਿਹਾ ਇਹਨੂੰ ਸਟੱਡੀ ਕਰਿਆ ਕਰੋ ਚੀਜ਼ ਨੂੰ, ਤੇ ਇਹ ਸਿੰਘਾਂ ਨੇ ਮੈਨੂੰ ਜੋ ਉਹਨੇ ਉਹਨੇ ਭੇਜੀ ਵੀ ਉਹ ਇੱਕ ਬਾਣੇ ਵਾਲੀ ਬੀਬੀ ਆ, ਦੋਵੇਂ ਜੀ ਨੇ ਤੇ ਉਹ ਡਟੇ ਹੋਏ ਨੇ, ਲੱਗੇ ਹੋਏ ਨੇ ਐਨ। ਵੇਖੋ, ਪ੍ਰਾਈਵੇਸੀ ਆ ਤੁਹਾਡੀ, ਲਾਈਫ ਆ ਤੁਹਾਡੀ, ਤੁਸੀਂ ਉਹਨੂੰ ਇੰਜੋਏ ਕਰੋ, ਪਰ ਉਹ ਪਰਦੇ ਪਿੱਛੇ ਹੁੰਦੀ ਆ। ਖਾਸ ਕਰਕੇ ਬਾਣੇ ਦਾ ਜਿਹੜਾ ਰੁਤਬਾ ਨਾ, ਉਹ ਬਹੁਤ ਉੱਚਾ ਸੁੱਚਾ, ਤੇ ਬਾਣੇ ਵਾਲੇ ਜਦੋਂ ਇਦਾਂ ਸੋਸ਼ਲ ਮੀਡੀਆ ਤੇ ਚੋਲ ਮੋਲ ਕਰਦੇ ਵਿਖਾਓਗੇ ਤੁਸੀਂ, ਤੇ ਤੁਸੀਂ ਦੂਜੇ ਨੂੰ ਕੀ ਸਮਝਾ ਲਓਗੇ? ਤੁਸੀਂ ਆਪਣਾ ਲਾਈਫ ਤੁਹਾਡੀ, ਤੁਹਾਡਾ ਪਿਆਰ ਮੁਹੱਬਤ ਆ, ਬਹੁਤ ਵਧੀਆ ਗੱਲ ਆ, ਤੁਸੀਂ ਉਹਨੂੰ ਜੀਓ, ਬਟ ਉਹਦੀ ਇੱਕ ਪ੍ਰਾਈਵੇਸੀ ਆ, ਪਰਦੇ ਦੇ ਅੰਦਰ ਆ, ਉਹ ਬਾਹਰ ਨਹੀਂ ਹੈਗਾ। ਜਿਹੜੇ ਵੈਸਟਰਨ ਕਲਚਰ ਦੀ ਤੁਸੀਂ ਗੱਲ ਕਰੀ ਜਾਂਦੇ ਹੋ ਨਾ, ਉਹ ਵੈਸਟਰਨ ਕਲਚਰ ਉਹਨਾਂ ਨੂੰ ਸ਼ੋਭਦਾ ਜਿਨ੍ਹਾਂ ਦਾ ਹੈਗਾ, ਸਾਡਾ ਨਹੀਂ ਹੈਗਾ। ਆਪਣਾ ਤਾਂ ਆਪਣੇ ਤਾਂ ਸਿਧਾਂਤ ਆ, ਆਪਣੀ ਮਰਿਆਦਾ ਵਾ। ਯਾਰ ਆਪਾਂ ਇਹ ਚੀਜ਼ਾਂ ਜਿਹੜੀਆਂ ਵਾ ਨਾ, ਇਹ ਤੋਂ ਬਾਹਰ ਨਿਕਲੀਏ, ਇਹ ਆਉਣ ਵਾਲੇ ਸਮੇਂ 'ਚ ਬੜੀਆਂ ਖਤਰਨਾਕ ਸਿੱਧ ਹੋਣਗੀਆਂ। ਤੇ ਨਸਲ ਕੁਸ਼ੀ ਦੀ ਜਿਹੜੀ ਆਪਾਂ ਗੱਲ ਕਰਦੇ ਆ ਨਾ, ਨਸਲ ਕੁਸ਼ੀ ਕਈ ਤਰ੍ਹਾਂ ਦੀ ਨਸਲ ਕੁਸ਼ੀ, ਉਹਦੇ ਵਿੱਚ ਇਹ ਵੀ ਨਸਲ ਕੁਸ਼ੀ ਦਾ ਇੱਕ ਪਾਰਟ ਆ ਗਿਆ। ਪਹਿਲਾਂ ਰੌਲਾ ਪਾਉਂਦੇ ਸੀ ਆਪਾਂ ਵੀ ਲੱਚਰਤਾ ਆ ਗਈ ਜੀ, ਲੱਚਰਤਾ ਆ ਗਈ, ਗੰਦੇ ਗਾਣੇ ਆ ਗਏ ਜੀ, ਇਹਨੂੰ ਰੋਕੀਏ ਜੀ, ਰੋਕੀਏ ਜੀ। ਉਹ ਤੋਂ ਅਗਲਾ ਸਟੈਪ ਹੁਣ ਆਹ ਆ ਗਿਆ ਤੁਹਾਡਾ। ਫਿਰ ਤੁਹਾਡੀ ਜਿਹੜੀਆਂ ਤੁਸੀਂ ਆਪਣੀਆਂ ਔਰਤਾਂ ਦੀਆਂ ਵੀਡੀਓਜ਼ ਬਣਾ ਕੇ ਪਾਉਂਦੇ ਹੋ, ਤੁਹਾਡਾ ਕਿਸੇ ਨਾਲ ਵਿਰੋਧ ਹੋ ਗਿਆ, ਅੱਜ ਕੱਲ੍ਹ ਏ ਆਈ ਤਕਨੀਕ ਆ, ਕਾ ਚੱਕ ਕੇ ਕਿਸੇ ਨੇ ਕਿਸੇ ਏ ਆਈ ਤਕਨੀਕ ਨਾਲ ਬਣਾ ਕੇ ਗਲਤ ਵੀਡੀਓ ਪਾਤੀ, ਫਿਰ ਰੋਂਦੇ ਹੋ, ਪਿੱਟਦੇ ਹੋ, ਜਾਂ ਤੁਹਾਡੀ ਕੋਈ ਪ੍ਰਾਈਵੇਟ ਲੀਕ ਹੋ ਗਈ, ਜਿਸ ਤਰ੍ਹਾਂ ਉਹ ਕੀ ਉਸ ਕੁੱਲੜ ਪੀਜੇ ਵਾਲੇ, ਚਲੋ ਉਹਨਾਂ ਦੀ ਹੋ ਗਈ, ਉਹਨਾਂ ਨੇ ਕਰਤੀ, ਉਹ ਉਹ ਤਾਂ ਮਹਾਰਾਜ ਜਾਣਦੇ ਆ, ਪਰ ਕਿੰਨਾ ਉਹ ਖੱਜਲ ਖੁਆਰੀ ਹੋਈ, ਇੱਥੋਂ ਉਹਨਾਂ ਨੂੰ ਬਾਹਰ ਜਾਣਾ ਪਿਆ, ਹੁਣ ਉਹ ਬਾਹਰ ਮੁਲਕ 'ਚ ਬੈਠੇ, ਉੱਥੇ ਵੀ ਲੋਕ ਨਹੀਂ ਛੱਡਦੇ ਪਿੱਛਾ ਉਹਨਾਂ ਦਾ, ਉੱਥੇ ਵੀ ਉਹ ਬਦਨਾਮੀ ਉਹਨਾਂ ਦੇ ਗਲ ਪਈ ਹੋਈ ਆ।
ਪਰ ਉਹ ਵੀ ਕਰੀ ਜਾਂਦੇ ਨਾ ਕੰਜਰਖਾਨਾ ਵੀ।
ਗੱਲ ਉਹੀ ਆ ਨਾ ਪੁੱਤ ਵੀ ਕੰਜਰਖਾਨਾ ਈਜ਼ੀ ਮਨੀ ਨਾ, ਸੌਖਾ ਤਰੀਕਾ ਪੈਸਾ ਕਮਾਉਣ ਦਾ, ਪਰ
ਠੀਕ ਆ, ਨਹੀਂ ਬੜਾ ਇਹ ਜੇ ਵਧੀਆ ਕੰਟੈਂਟ ਵਧੀਆ ਤੇ ਬਹੁਤ ਵਿਊ
ਚੰਗਾ ਪੇਸ਼ ਕਰੋ। ਮੈਂ ਕੱਲ ਰਜੋਤ ਦੇਖ ਰਿਹਾ ਸੀਗਾ, ਇੱਕ ਦੋ ਜੀ ਆ,
ਨਹੀਂ ਉਹ ਛੱਡੋ ਤੁਸੀਂ, ਪਾਰਕ ਰੋਜ਼ ਪਾਉਂਦਾ ਹਨਾ, ਕਿੱਦਾਂ ਰੈਸਕਿਊ ਕਰਦਾ ਤੇ ਉਹ ਉਹਦੇ ਦੋ ਦੋ ਤਿੰਨ ਤਿੰਨ ਮਿਲੀਅਨ।
ਹਾਂ ਹੁਣ ਜਿਹੜੇ ਨਹੀਂ ਨਹੀਂ ਚਲੋ ਉਹ ਤਾਂ ਇੱਕ ਉਹ ਉਹ ਤਾਂ ਇੱਕ ਉਹ ਹੋ ਗਏ ਨਾ ਦੂਜੇ ਵੀ ਸੋਸ਼ਲ ਵਰਕਰ ਹੋ ਗਏ।
ਹਾਂ,
ਮੈਂ ਪਰਿਵਾਰਾਂ ਦੇ ਕੁਝ ਪੋਡਕਾਸਟ ਦੂਜਿਆਂ ਬਲੌਗ ਵੇਖੇ ਨੇ, ਦੋ ਜੀ ਆ, ਮੈਨੂੰ ਨਾਮ ਉਹਨਾਂ ਦਾ ਭੁੱਲ ਗਿਆ ਸ਼ਾਇਦ, ਉਹ ਹੁਣ ਉਹ ਘਰ ਦੇ ਕੰਮ ਕਾਰ ਕਰਦੇ ਨੇ, ਠੀਕ ਹੈ, ਨਾਰਮਲ ਲਾਈਫ ਜਿਹੜੀ ਆ ਇੱਕ ਤਰੀਕੇ ਨਾਲ ਵਿਖਾਉਂਦੇ ਆ, ਪ੍ਰਾਈਵੇਸੀ ਨਹੀਂ ਆਪਣੀ ਵਿਖਾਉਂਦੇ ਉਹ, ਹਨਾ।
ਬਾਕੀ ਕੋਈ ਕੁਕਿੰਗ ਦਾ ਕਰਦਾ,
ਹਾਂ, ਕੁਕਿੰਗ ਦਾ ਕਰ ਕੁਕਿੰਗ ਦਾ ਕਰਦੇ ਆ, ਕੋਈ ਚੰਗਾ ਸੁਨੇਹਾ ਆ।
ਬੜਾ ਵਧੀਆ ਰਾਹ ਆ, ਏਡੀ ਨਹੀਂ ਗੱਲ।
ਸੋਸ਼ਲ ਮੀਡੀਆ ਦੀ ਵਰਤੋਂ ਕਰਨ ਤੋਂ ਕੋਈ ਨੀ ਤੁਹਾਨੂੰ ਰੋਕਦਾ, ਅਸੀਂ ਤਾਂ ਵਰਤਦੇ ਹੀ ਆ ਸੋਸ਼ਲ ਮੀਡੀਆ, ਅਸੀਂ ਤਾਂ ਨਹੀਂ ਕਹਿੰਦੇ ਕਿ ਬੰਦ ਹੀ ਕਰ ਦਿਓ, ਅਸੀਂ ਤਾਂ ਵਰਤਦੇ ਹਾਂ ਯਾਰ। ਅਸੀਂ ਵੀ ਆਪਣੇ ਜਿਹੜੇ ਆ ਉਹ ਚੰਗੇ ਮਾੜੇ ਪਲ ਜਿਹੜੇ ਆ ਉਹ ਸੰਗਤ ਸਾਹਮਣੇ ਰੱਖਦੇ ਆ, ਸੇਵਾ ਕਰਦੇ ਆ, ਕੋਈ ਕਾਰਜ ਕਰਦੇ ਆ, ਕਿਸੇ ਪੰਥਕ ਮਸਲੇ ਤੇ ਜਾਂਦੇ ਆ, ਕੋਈ ਬੇਅਦਬੀ ਦਾ ਮਸਲਾ ਆ ਜਾਂਦਾ ਗੁਰੂ ਘਰ ਦਾ, ਸੰਗਤ ਸਾਹਮਣੇ ਰੱਖਦੇ ਆ। ਪਰ ਉਹਦੇ ਵਿੱਚ ਵੀ ਬਹੁਤ ਚੀਜ਼ਾਂ ਆਈ ਹੁੰਦੀਆਂ ਜਿਹੜੀਆਂ ਸਾਨੂੰ ਅਵੋਇਡ ਕਰਨੀਆਂ ਪੈਂਦੀਆਂ, ਇਗਨੋਰ ਕਰਨੀਆਂ ਪੈਂਦੀਆਂ, ਅਸੀਂ ਨਹੀਂ ਕਰਦੇ ਸਾਹਮਣੇ। ਹਜੇ ਕਿ ਉਹ ਕੋਈ ਵਲਗਰ ਨਹੀਂ ਹੁੰਦੀਆਂ, ਪਰ ਉਹ ਪੰਥਕ ਹੁੰਦੀਆਂ ਨੇ, ਪੰਥ ਦੀ ਮਰਿਆਦਾ ਸੰਬੰਧੀ ਜਾਂ ਗੁਰੂ ਦੇ ਸਤਿਕਾਰ ਸੰਬੰਧੀ ਹੁੰਦੀਆਂ, ਪਰ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੀ ਕੋਸ਼ਿਸ਼ ਹੁੰਦੀ ਵੀ ਜਨਤਕ ਨਾ ਕਰੀਏ, ਜਿਹਦੇ ਨਾਲ ਸਾਡੀ ਬਦਨਾਮੀ ਹੁੰਦੀ ਆ, ਸਿੱਖਾਂ ਦੀ ਬਦਨਾਮੀ ਹੁੰਦੀ ਆ। ਜਾਂ ਜੇ ਅਸੀਂ ਇਹ ਗੱਲ ਸੋਚਦੇ ਹਾਂ ਜਿਹੜੇ ਕਿ ਪੰਥਕ ਤੌਰ ਤੇ ਵਿਚਰਦੇ ਹਾਂ, ਤੇ ਤੁਸੀਂ ਤਾਂ ਪ੍ਰਾਈਵੇਟ ਲਾਈਫ ਆਪਣੀ ਜਿਹੜੀ ਉਹ ਜਨਤਕ ਕਰੀ ਜਾਂਦੇ ਹੋ। ਤਾਂ ਮੈਂ ਕਹਿੰਦਾ ਹੁੰਦਾ ਤੈਨੂੰ
ਹੌਲੀ ਗੱਲ ਉਹਦਾ ਪਿੱਛੇ ਹੀ ਮੋਟਰਸਾਈਕਲ।
ਤੇ ਨੇ ਪੁੱਤ ਲੋਕ ਬਹੁਤ ਕਾਲੇ ਅੱਜ ਕੱਲ੍ਹ। ਹੁਣ ਜਿਹੜੀ ਚੀਜ਼ ਸਮਝਣ ਵਾਲੀ ਆ, ਪਹਿਲਾਂ ਤਾਂ ਮੈਂ ਬੇਨਤੀ ਕਰਦਾ ਸਾਡੇ ਬਾਣੇ ਵਾਲੇ ਭੈਣ ਭਰਾਵਾਂ ਨੂੰ, ਭਾਈ ਕੋਈ ਚੰਗਾ ਪੇਸ਼ ਕਰੋ ਕੰਟੈਂਟ। ਜੇ ਤੁਸੀਂ ਬਣਾਉਣਾ ਹੀ ਆ ਨਾ, ਜੇ ਤੁਹਾਨੂੰ ਚਲੋ ਇਹ ਹੁੰਦਾ ਜਾਂ ਕੀੜਾ ਹੀ ਹੁੰਦਾ ਲਾ ਲਓ ਤੁਸੀਂ ਵੀ ਜੇ ਹੈਗਾ ਤੇ ਇਹਨੂੰ ਕਰੋ, ਤੇ ਇਹਨੂੰ ਕਰਕੇ ਇਹ ਕਰੋ ਵੀ ਕੋਈ ਚੰਗਾ ਮੈਸੇਜ ਕਰੋ, ਸਿੱਖ ਇਤਿਹਾਸ ਦੇ ਸੰਬੰਧੀ ਕਰੋ, ਆਪਣੀ ਮਰਿਆਦਾ ਸਭ ਦੱਸੋ, ਆਪਣੇ ਅਸਥਾਨਾਂ ਬਾਰੇ ਦੱਸੋ, ਉਹ ਆਪਣੇ ਇਹ ਦੱਸੋ ਵੀ ਸਿੱਖ ਦਾ ਜੀਵਨ ਕਿਹੋ ਜਿਹਾ ਹੁੰਦਾ, ਜਿਹੜਾ ਗੁਰਸਿੱਖ ਪਰਿਵਾਰ ਆ ਉਹਦਾ ਨਿੱਤ ਕਰਮ ਕੀ ਆ, ਕਿਵੇਂ ਅੰਮ੍ਰਿਤ ਵੇਲੇ ਉੱਠਦਾ, ਉਹ ਨਿਤਨੇਮ ਕਰਦਾ, ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜਦਾ, ਲੋਕਾਂ ਨੂੰ ਕੀ ਸੁਨੇਹਾ ਦਿੰਦਾ, ਲੋਕਾਂ 'ਚ ਵਿਚਰ ਕੇ ਕਿੱਦਾਂ ਪੇਸ਼ ਕਰਦਾ ਆਪਣੇ ਆਪ ਨੂੰ, ਕੁਛ ਇਦਾਂ ਦਾ ਪੇਸ਼ ਕਰੋ। ਆਹ ਨਾ ਕਰੋ ਯਾਰ ਗੰਦੇ ਗਾਣੇ ਲਾ ਕੇ ਤੇ ਬਾਣੇ ਪਾ ਕੇ। ਮੈਂ ਦੇਖਦਾ ਦਮਾਲੇ ਵਾਲੀਆਂ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਨੇ, ਉਹ ਚੁੰਨੀ ਵੀ ਲਾਹਤੀ ਉਹਨਾਂ ਨੇ ਤੇ ਦਮਾਲੇ ਸਿਰਾਂ ਤੇ ਬੰਨੇ ਨੇ, ਤੇ ਗੰਦੇ ਗਾਣਿਆਂ ਦੇ ਉੱਤੇ ਉਹ ਲਿਪਸਿੰਗ ਕਰਦੇ ਨੇ, ਗਾਉਂਦੇ ਨੇ, ਐਕਟਿੰਗ ਕਰਦੇ, ਨੱਚਦੇ ਨੇ। ਇਹ ਨਾ ਕਰੀਏ ਆਪਾਂ, ਨਹੀਂ ਸ਼ੋਭਦਾ ਆਪਾਂ ਨੂੰ। ਆਪਾਂ ਵੇਖੋ, ਮੈਂ ਇੱਕ ਚੀਜ਼ ਤੁਹਾਨੂੰ ਸਮਝਾਵਾਂ ਵੀ ਸਮਝੋ ਦੁਨੀਆ ਨਹੀਂ ਤੁਹਾਨੂੰ ਦੇਖ ਰਹੀ, ਦੁਨੀਆ ਨੂੰ ਛੱਡ ਦਿਓ, ਗੁਰੂ ਦੇਖ ਰਿਹਾ। ਜਿਸ ਗੁਰੂ ਦਾ ਬਾਣਾ ਪਾਇਆ ਨਾ, ਜਿਸ ਗੁਰੂ ਦੇ ਸਾਹਮਣੇ ਖੜ ਕੇ ਇਹ ਗੱਲ ਦਾ ਵਾਅਦਾ ਕੀਤਾ ਸੀ ਵੀ ਮੈਂ ਆਪਣੇ ਸਿਧਾਂਤਾਂ ਤੇ ਕਾਇਮ ਰਹੂੰ, ਉਸ ਗੁਰੂ ਨੇ ਤੁਹਾਨੂੰ ਪੁੱਛਣਾ। ਆਪਾਂ ਜੋ ਅੱਜ ਕਰ ਰਹੇ ਨਾ ਕਰਮ ਆਪਣੇ, ਇਹ ਕਰਮਾਂ ਦਾ ਜਵਾਬ ਆਪਾਂ ਨੂੰ ਅਕਾਲ ਪੁਰਖ ਦੇ ਸਾਹਮਣੇ ਖੜੇ ਹੋ ਕੇ ਦੇਣਾ ਪੈਣਾ। ਅੰਦਰ ਵੜ ਕੇ ਚੋਰੀ ਛਿਪੇ ਜੋ ਮਰਜ਼ੀ ਕਰੀ ਜਾਈਏ, ਜਦੋਂ ਗੱਲ ਗੁਰੂ ਸਾਹਿਬ ਦੇ ਸਾਹਮਣੇ ਖੜ ਕੇ ਜਵਾਬ ਦੇਣ ਦੀ ਆਉਣੀ ਹੈ ਨਾ, ਤੇ ਉਦੋਂ ਜਵਾਬ ਦੇਣੇ ਪੈਣੇ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਬਹੁਤੀਆਂ ਲੰਮੀਆਂ ਵਿਚਾਰਾਂ ਤੁਹਾਡੇ ਨਾਲ ਨਹੀਂ ਕਰਨੀਆਂ। ਸਾਡੇ ਵਿਦਿਆਲੇ ਦੇ ਕਾਰਜ ਕਰਨ ਵਾਲਾ ਕੋਈ ਤਾਰ ਤੁਰ ਪਾਉਣੀ ਹੈ ਜੋ ਹੁਣ ਸਾਨੂੰ ਅਸੀਂ ਵੀਡੀਓ ਪਾਉਂਦੇ ਹਾਂ, ਚਲੋ ਸਾਨੂੰ ਵੀ ਕਈ ਸਿੰਘ ਕਮੈਂਟ, ਕਈ ਵਾਰੀ ਸੰਗਤ ਕੁਝ ਬੰਦੇ ਫੇਕ ਆਈਡੀਆਂ ਬਣਾ ਕੇ ਜਾਂ ਕਰ ਦਿੰਦੇ ਆਖੇ ਜੀ ਤੁਸੀਂ ਆਹ ਸੇਵਾ ਦੀ ਵੀਡੀਓ ਕਿਉਂ ਪਾਉਂਦੇ ਹੋ? ਗੱਲ ਤਾਂ ਫਿਰ ਅਸੀਂ ਦੱਸਦੇ ਵੀ ਕੀ ਕਰਦੇ ਫਿਰਦੇ ਹਾਂ ਰੋਜ਼, ਹਨਾ ਸੇਵਾ ਕਰਦੇ। ਹੁਣ ਅੱਜ ਸਿੰਘ ਚੱਲੇ ਆ ਸਾਰੇ ਅਸੀਂ, ਹੁਣ ਆਹ ਤੁਸੀਂ ਪੰਤਾਲੀ ਡਿਗਰੀ ਟੈਂਪਰੇਚਰ ਆ, ਉਹ ਬੱਤੀ ਤਾਰ ਪਾਉਣੀ ਆ ਤਿੰਨ ਕਿੱਲਿਆਂ 'ਚ ਅਸੀਂ, ਸਾਨੂੰ ਪਤਾ ਅਸੀਂ ਕਿੱਦਾਂ ਤੁਹਾਨੂੰ ਵੀਡੀਓ ਬਣਾ ਕੇ ਵਿਖਾਵਾਂਗੇ ਸੰਗਤ ਨੂੰ। ਹੁਣ ਆਹ ਕਰ ਲਓ, ਆਪਣੇ ਨਿੱਤ ਕਰਮ ਜਿਹੜੇ ਕਰਦੇ ਹੋ ਉਹ ਪੇਸ਼ ਕਰ ਲਓ, ਸੰਗਤ ਦੱਸੋ ਤੁਸੀਂ ਆਹ ਮਿਹਨਤ ਕਰਦੇ ਹੋ, ਤੁਸੀਂ ਆਹ ਕੰਮ ਕਰ, ਇਹ ਚੰਗਾ ਕਰੋ ਯਾਰ ਜੋ ਕਰਨਾ, ਜੇ ਤੁਸੀਂ ਕਰਨਾ ਹੀ ਕਰਨਾ ਸੋਸ਼ਲ ਮੀਡੀਆ ਦੇ ਉੱਤੇ, ਉਹ 'ਚ ਕਿਹੜਾ ਲੋਕ ਦੇਖਦੇ ਨਹੀਂ। ਚੰਗਾ ਜਦੋਂ ਚੰਗਾ ਦਿਖਾਓਗੇ ਚੰਗਾ ਦੇਖਣਗੇ ਲੋਕ। ਹੁਣ ਸਵਾਲ ਇਹ ਕਹਿੰਦਾ ਕਿ ਜੀ ਚੰਗਾ ਦੇਖਦੇ ਨਹੀਂ ਲੋਕ, ਤੁਸੀਂ ਚੰਗਾ ਦਿਖਾਉਂਦੇ ਹੀ ਨਹੀਂ, ਤੁਸੀਂ ਦਿਖਾਉਣੇ ਹੀ ਗੰਦ ਹੋ ਤੇ ਲੋਕਾਂ ਨੇ ਗੰਦ ਹੀ ਦੇਖਣਾ। ਚੰਗਾ ਦਿਖਾਓ, ਜਦੋਂ ਸਾਰੇ ਚੰਗਾ ਦਿਖਾਉਣ ਲੱਗ ਜਾਣਗੇ ਲੋਕ ਚੰਗਾ ਹੀ ਦੇਖਣਗੇ।
ਸਾਨੂੰ ਕਿ ਲੋਕ ਨਹੀਂ ਵੇਖਦੇ, ਜਾਂ ਜਿਹੜੇ ਚੰਗਾ ਪੇਸ਼ ਕਰਦੇ ਕਿ ਲੋਕ ਵੇਖਦੇ ਨੇ? ਲੋਕ ਵੇਖਦੇ ਨੇ। ਮਿਲੀਅਨਸ ਦੇ ਵਿਊ ਕੁਛ ਲਾ ਲਓ। ਇੱਕ ਵਾਰੀ ਸਾਡੇ ਸਾਹਮਣੇ ਜਿਹੜਾ ਸਾਡੇ ਸਾਹਮਣੇ ਆਊਗਾ, ਇੱਕ ਵਾਰੀ ਸਮਝਾਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ। ਜਿਹੜਾ ਸਾਡਾ ਕੋਈ ਆਪਣਾ ਬਾਣੇ ਵਾਲਾ ਭੈਣ ਭਰਾ ਲੱਚਰਤਾ ਦੇ ਵਿੱਚ ਉਲਝਿਆ ਹੋਇਆ ਹੋਊਗਾ, ਹੱਥ ਜੋੜ ਕੇ ਬੇਨਤੀ ਕਰਾਂਗੇ। ਜੇ ਉਹ ਨਾ ਟਲਿਆ ਤੇ ਫਿਰ ਭਾਈ ਅਸੀਂ ਉਹਨੂੰ ਜ਼ਰੂਰ ਪੁੱਛਾਂਗੇ ਖਿਲਾਰ ਕੇ। ਸਾਨੂੰ ਤਰੀਕੇ ਤੁਹਾਨੂੰ ਪਤਾ ਹੀ ਹੈ ਫਿਰ ਜਿਹੜੇ ਅਖਤਿਆਰ ਕਰਨੇ ਪੈਂਦੇ ਹੁੰਦੇ ਨੇ, ਅਸੀਂ ਨਹੀਂ ਚਾਹੁੰਦੇ, ਬਟ ਜੇ ਸਾਨੂੰ ਮਜਬੂਰ ਕੀਤਾ ਗਿਆ ਤੇ ਫਿਰ ਅਸੀਂ ਜਿਹੜਾ ਵਾ ਉਹਦਾ ਜਵਾਬ ਜ਼ਰੂਰ ਦੇਵਾਂਗੇ। ਧੰਨਵਾਦ। ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।